ਆਪਾਂ ਗੱਲ ਇਹ ਕਰ ਰਹੇ ਹਾਂ ਕਿ ਜਿਹੜੇ ਦੇਸ਼ ਚੋਂ ਲੱਖਾਂ ਦੀ ਤਾਦਾਦ 'ਚ ਜਵਾਨੀ ਬਾਹਰ ਜਾ ਰਹੀ ਹੈ, ਦੁਖੀ ਹੋ ਕੇ, ਤੰਗ ਹੋ ਕੇ, ਕੀ ਉਹ ਵਿਸ਼ਵ ਗੁਰੂ ਹੋ ਸਕਦਾ? ਫਿਰ ਇਹ ਚੇਲੇ ਕਿਹਨਾਂ ਨੂੰ ਸਮਝਦੇ ਨੇ? ਇਹ ਤਾਂ ਹੋ ਗਏ ਵਿਸ਼ਵ ਗੁਰੂ, ਮਤਲਬ ਪੂਰੀ ਦੁਨੀਆ ਦੇ ਗੁਰੂ। ਬੀਜੇਪੀ ਕਹਿੰਦੀ ਆ ਅਸੀਂ ਬਣ ਗਏ, ਤੇ ਫਿਰ ਚੇਲੇ ਉਹ ਨੇ ਜਿਨ੍ਹਾਂ ਕੋਲੇ ਜਾਂਦੇ ਨੇ। ਉਹਨਾਂ ਦੇ ਜਿਨ੍ਹਾਂ ਨੂੰ ਇਹ ਆਪਣੇ ਚੇਲੇ ਸਮਝਦੇ ਨੇ, ਕਿ ਉਹਨਾਂ ਦੇ ਮੁੰਡੇ ਕੁੜੀਆਂ ਦੁਖੀ ਹੋ ਕੇ ਅਮਰੀਕਾ, ਕੈਨੇਡਾ, ਉੱਥੋਂ ਇੱਥੇ ਆਉਂਦੇ ਨੇ? ਨਹੀਂ ਆਉਂਦੇ। ਤਾਂ ਇੱਕ ਸਵਾਲ ਇਹ ਬਣਦਾ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ, ਉਹ ਕਹਿੰਦੇ ਹੁੰਦੇ ਸੀ ਕਿ ਜੇ ਸਾਡਾ ਪੰਜਾਬ 'ਚ ਰਾਜ ਆ ਗਿਆ ਤਾਂ ਇੱਥੋਂ ਕੋਈ ਬਾਹਰ ਜਾਊਗਾ ਨਹੀਂ, ਜਿਹੜੇ ਬਾਹਰ ਗਏ ਨੇ ਉਹ ਵਾਪਸ ਆ ਜਾਣਗੇ। ਤੇ ਭਗਵੰਤ ਮਾਨ ਸਾਹਿਬ ਤੇ ਇਹ ਵੀ ਕਹਿੰਦੇ ਸੀ ਗੋਰੇ ਗੋਰੀਆਂ ਆ ਕੇ ਵੀ ਇੱਥੇ ਕੰਮ ਕਰਨਗੇ। ਤੇ ਹੁਣ ਅੱਜ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਧੀਰਜ ਜੀ, ਅਮਰੀਕਾ ਗਲਤ ਕਰ ਰਿਹਾ ਹੈ, ਧੱਕਾ ਕਰ ਰਿਹਾ, ਮੈਨੂੰ ਬਹੁਤ ਅਫਸੋਸ ਹੈ। ਕੀ ਕਹੋਗੇ?
ਜੀ, ਉਹਨਾਂ ਦੀ ਗੱਲ ਅੱਜ ਸੱਚ ਸਾਬਤ ਹੋਈ ਆ ਕਿ ਬਾਹਰੋਂ ਲੋਕ ਆ ਕੇ ਇੱਥੇ ਰਹਿਣਗੇ, ਤੇ ਉਹੀ ਗੱਲ ਹੋਈ, ਜਿਹੜੇ ਬਾਹਰ ਗਏ ਸੀ ਉਹਨਾਂ ਨੂੰ ਉਹ ਭੇਜ ਰਹੇ ਆ ਤੇ ਉਹ ਵੀ ਹੱਥਕੜੀਆਂ ਲਾ ਕੇ, ਹਨਾ। ਇਸ ਤਰ੍ਹਾਂ ਹੋ ਸਕਦਾ ਭਗਵੰਤ ਮਾਨ ਨੇ ਨਾ ਸੋਚਿਆ ਹੋਵੇ ਜਾਂ ਸ਼ਾਇਦ ਇਸ ਤਰ੍ਹਾਂ ਹੀ ਸੋਚਦੇ ਹੋਣਗੇ ਕਿ ਇਸ ਤਰ੍ਹਾਂ ਸ਼ਾਇਦ ਆਉਣਗੇ। ਉਹ ਜਿਹੜੀ ਸਥਿਤੀ ਆ ਉਹ ਆ ਗਈ ਹੈ। ਉਹ ਸਥਿਤੀ ਪਰ ਨਹੀਂ ਆਉਣੀ ਕਿ ਅੰਗਰੇਜ਼ ਆ ਕੇ, ਬਾਹਰੋਂ ਗੋਰੇ ਗੋਰੀਆਂ ਆ ਕੇ ਇੱਥੇ ਰੁਜ਼ਗਾਰ ਲੈਣਗੇ, ਕੰਮ ਕਰਨਗੇ। ਮੈਂ ਤੁਹਾਨੂੰ ਇੱਕ ਉਦਾਹਰਨ ਦਊਂਗਾ। ਪਿਛਲੇ ਦਿਨੀ, ਪਿਛਲੇ ਹਫਤੇ ਦੀ ਗੱਲ ਆ, ਮਾਨਸਾ ਦੇ ਕੋਰਟ ਦੇ ਵਿੱਚ 8 ਪੋਸਟਾਂ ਪੀਅਨ ਦੀਆਂ ਨਿਕਲੀਆਂ, ਹਾਂਜੀ, ਉਹਦੇ ਲਈ ਯੋਗਤਾ ਸੀ ਕਿ ਮਿਡਲ ਕਲਾਸ ਤੱਕ ਪੰਜਾਬੀ ਹੋਣੀ ਚਾਹੀਦੀ, 8ਵੀਂ ਕਲਾਸ ਦੀ ਤੱਕ ਦੀ ਪੰਜਾਬੀ ਦਾ ਗਿਆਨ ਹੋਵੇ, ਹੋਰ ਨਹੀਂ ਕੁਝ ਹੋਣਾ ਚਾਹੀਦਾ।
ਚਪੜਾਸੀ ਦੀਆਂ। 8ਵੀਂ।
ਉੱਥੇ ਇੰਟਰਵਿਊ ਦੇਣ ਲਈ 4000 ਨੌਜਵਾਨ ਮੁੰਡੇ ਕੁੜੀਆਂ ਪਹੁੰਚਦੇ ਆ, ਜਿਹਦੇ ਚੋਂ ਬੀਟੈਕ, ਐਮਟੈਕ, ਐਮਏ ਦੇ ਸਟੂਡੈਂਟ, ਇਸ ਤਰ੍ਹਾਂ ਦੀਆਂ ਹਾਇਰ ਡਿਗਰੀਆਂ ਲੈ ਕੇ ਨੌਜਵਾਨ ਉਹ ਚਪੜਾਸੀ ਦੀ ਨੌਕਰੀ ਕਰਨ ਲਈ ਮਜਬੂਰ ਆ। ਉਹ ਜਿਹੜਾ ਨੌਜਵਾਨ ਜਿਹੜਾ ਹਾਇਰ ਐਜੂਕੇਸ਼ਨ ਪੜ੍ਹਿਆ, ਜਿਹਨੇ ਨਰਸ ਦੀ ਪੜ੍ਹਾਈ ਪੜ੍ਹੀ, ਹੋਰ ਕਈ ਚੀਜ਼ਾਂ ਪੜ੍ਹੀਆਂ, ਉਹ ਆਪਦੇ ਮਤਲਬ ਜਿਹੜੀ ਪੜ੍ਹਾਈ ਉਹਦੇ ਤੋਂ ਹਟ ਕੇ ਵੀ ਕੁਝ ਚੀਜ਼ਾਂ ਕਰਨ ਲਈ ਤਿਆਰ ਆ। ਉਹ ਨੌਜਵਾਨ ਦੱਸੋ ਤਾਂ ਸਹੀ ਕਿੱਥੇ ਜਾਏਗਾ, ਉਹ ਕਿੱਥੇ ਜਾਊਗਾ, ਹਨਾ? ਪੰਜਾਬ ਦੀ ਏਡੀ ਮਾੜੀ ਸਥਿਤੀ ਆ, ਉਹ ਮਾਨਸਾ ਤੋਂ ਹੀ ਨਹੀਂ ਇਕੱਲੇ, ਬਹੁਤ ਸਾਰੀਆਂ ਗੱਲਾਂ ਚੋਂ ਦੇਖੀ ਜਾ ਸਕਦੀ ਹੈ ਕਿ ਜਿਹੜਾ ਇੱਥੋਂ ਦਾ ਨੌਜਵਾਨ ਜਿਹਨੂੰ ਕੰਮ ਨਹੀਂ ਮਿਲ ਰਿਹਾਗਾ, ਜਿਹੜਾ ਪੜ੍ਹਾਈ ਕਰਕੇ, ਹਨਾ, ਉਸ ਤੋਂ ਬਾਅਦ ਵੀ ਜਿਹੜਾ ਤੁਹਾਡੇ ਰੁਜ਼ਗਾਰ ਲੈਣ ਲਈ ਡਾਂਗਾ ਖਾ ਰਹੇ ਆ, ਹਨਾ। ਇਸ ਸਰਕਾਰ ਦੀ ਏਡੀ ਨਲਾਇਕੀ ਆ ਕਿ ਇਹਨਾਂ ਨੇ 3, 3.5 ਸਾਲ ਹੋ ਗਏ ਆ, ਇਹਨਾਂ ਨੇ ਸਿੱਖਿਆ ਡਿਪਾਰਟਮੈਂਟ ਵਿੱਚ ਇੱਕ ਵੀ ਜਿਹੜਾ ਮਾਸਟਰ ਅਧਿਆਪਕ ਭਰਤੀ ਨਹੀਂ ਕੀਤਾ ਗਾ, ਨਾ ਕੋਈ ਭਰਤੀ ਕੱਢੀ ਹੈ। ਜਿਹੜੀਆਂ ਪਿਛਲੀਆਂ ਭਰਤੀਆਂ ਸੀ ਉਹ ਵੀ ਪਤਾ ਨਹੀਂ ਕਿਵੇਂ ਡਾਂਗਾ ਖਾ ਕੇ ਕੋਰਟਾਂ ਵਿੱਚ ਰੁਲ ਕੇ ਜਿਹੜੀਆਂ ਉਹ ਪੂਰੀਆਂ ਕਰਵਾਈਆਂ ਗਈਆਂ।
ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਮੈਂ 50,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ।
ਜੀ, ਉਹ ਨੌਕਰੀਆਂ ਜਿਹੜੀਆਂ, ਬਹੁਤ ਸਾਰੀਆਂ ਨੌਕਰੀਆਂ ਕੱਚੇ ਕਿਸਮ ਦੀਆਂ ਨੌਕਰੀਆਂ 8-8, 10-10 ਹਜ਼ਾਰ ਤੇ ਜਿਹੜੇ ਸਾਡੇ ਨੌਜਵਾਨ, ਜਿਹੜੇ ਪੜ੍ਹੇ ਲਿਖੇ ਨੌਜਵਾਨ, ਉਹਨਾਂ ਨੂੰ 8-8, 10-10 ਹਜ਼ਾਰ ਤੇ ਜਿਹੜਾ ਉਹਨਾਂ ਦੀ ਕੁੱਤਿਆਂ ਵਰਗੀ ਜ਼ਿੰਦਗੀ ਜਿਹੜੀ ਉਹ ਨੌਜਵਾਨਾਂ ਦੀ ਕਰਤੀ ਹੈ ਇਹਨਾਂ ਨੇ, ਕਿ ਉਹ ਨਾ ਤਾਂ ਅੱਗੇ ਜਾਣ ਜੋਗਾ ਨਾ ਪਿੱਛੇ ਜਾਣ ਜੋਗਾ, ਉਹ ਕਿਉਂਕਿ ਹੋਰ ਨੌਕਰੀ ਉਹਨੂੰ ਮਿਲਦੀ ਨਹੀਂ ਗੀ। ਵਧੀਆ ਨੌਕਰੀ ਲੈਣ ਲਈ ਇੱਥੇ ਕੋਈ ਪ੍ਰਬੰਧ ਨਹੀਂ ਹੈ। ਇੱਥੇ ਪੜ੍ਹ ਲਿਖ ਕੇ ਵੀ ਨੌਜਵਾਨ ਉਸੇ ਤਰ੍ਹਾਂ ਹੈਗਾ, ਤੇ ਜੋ ਫਿਰ ਉਹ ਨੌਜਵਾਨ ਇਸੇ ਤਰ੍ਹਾਂ ਸੋਚਦਾ ਕਿ ਕਿਸੇ ਤਰ੍ਹਾਂ ਬਾਹਰਲੇ ਦੇਸ਼, ਕਿਉਂਕਿ ਉਹਨੂੰ ਲੱਗਦਾ ਕਿ ਬਾਹਰਲੇ ਦੇਸ਼ ਹੋ ਸਕਦਾ ਵਧੀਆ ਜ਼ਿੰਦਗੀ ਹੋਵੇ, ਪਰ ਉੱਧਰ ਵੀ ਉਸੇ ਤਰ੍ਹਾਂ ਦੀ ਚੀਜ਼ ਹੈਗੀ ਆ, ਉੱਧਰ ਵੀ ਸਾਰਾ ਕੁਝ ਜਿਹੜਾ ਸੰਕਟ ਇਸੇ ਤਰ੍ਹਾਂ ਛਾਇਆ ਹੋਇਆ। ਉੱਧਰਲੇ ਬਾਹਰਲੇ ਮੁਲਕਾਂ ਵਿੱਚ ਵੀ ਜਿਹੜਾ ਰੁਜ਼ਗਾਰ ਉੱਥੋਂ ਦੇ ਨੌਜਵਾਨਾਂ ਨੂੰ ਵੀ ਨਹੀਂ ਮਿਲਦਾ। ਫਿਰ ਉਹ ਜਿਹੜਾ ਭਾਂਡਾ ਜਿਹੜਾ ਇਸ ਗੱਲ ਤੇ ਭੰਨਿਆ ਜਾਂਦਾ ਕਿ ਜਿਹੜਾ ਪ੍ਰਵਾਸੀਆਂ ਨੂੰ ਬਾਹਰ ਕੱਢ ਦਿਓ, ਹਨਾ। ਪੰਜਾਬ ਵਿੱਚ ਵੀ ਰੁਜ਼ਗਾਰ ਦਾ ਸੰਕਟ ਬਹੁਤ ਵੱਡਾ, ਐਜੂਕੇਸ਼ਨ ਦਾ ਬਹੁਤ ਵੱਡਾ ਸੰਕਟ ਆ। ਤੁਸੀਂ ਦੇਖੋ ਏਡੇ ਵੱਡੇ ਸੰਕਟ ਦੇ ਵਿੱਚ ਹੀ, ਹਨਾ, ਇੱਥੇ ਕਿਹਾ ਜਾ ਰਿਹਾ ਕਿ ਕਿੱਤਾ ਮੁਖੀ ਸਿੱਖਿਆ ਲਿਆਵਾਂਗੇ, ਕਿੱਤੇ ਨਾਲ ਜੋੜ ਦਾਂਗੇ, ਸਿੱਖਿਆ ਲਿਆ ਰਹੇ ਆ ਕਿ ਜਿਹੜਾ ਪੰਜਵੀਂ ਤੋਂ ਬਾਅਦ ਹੀ ਜਿਹੜਾ ਐਜੂਕੇਸ਼ਨ ਕਿੱਤੇ ਨਾਲ ਜੋੜਾਂਗੇ। ਯਾਰ ਜਦੋਂ ਕਿੱਤਾ ਹੀ ਨਹੀਂ ਹੈਗਾ ਕੋਈ ਇੱਥੇ, ਹਨਾ, ਕਿੱਤਾ ਤਾਂ ਆਰਥਿਕਤਾ ਨਾਲ ਦੇਸ਼ ਦੀ ਨਾਲ ਜੁੜਿਆ ਹੋਇਆ। ਜਦੋਂ ਇੱਥੇ ਬੀਟੈਕ ਕੀਤਾ, ਡਿਪਲੋਮਾ ਕੀਤਾ, ਆਈਟੀਆਈ ਕੀਤਾ, ਵਿਦਿਆਰਥੀ ਰੁਲ ਰਿਹਾ ਪਹਿਲਾਂ ਵਾਲਾ ਜਿਹਨੇ ਪਹਿਲਾਂ ਕਰ ਲਈ ਆ। ਤੁਸੀਂ ਕਹਿੰਦੇ ਆ ਹੁਣ ਦੁਬਾਰਾ ਕਿੱਤਾ ਮੁਖੀ ਸਿੱਖਿਆ ਦੇ ਦਾਂਗੇ, ਮੰਨ ਲਓ ਕਰ ਲਈ ਕਿੱਤਾ ਮੁਖੀ, ਰੁਜ਼ਗਾਰ ਕਿੱਥੇ ਆ, ਹਨਾ। ਇੱਕ ਤਾਂ ਉਹਨੂੰ ਪੜ੍ਹਾਈ ਨਾਲ ਤੋੜੋ ਪਹਿਲਾਂ ਕਿ ਉਹਨੂੰ ਹਿਸਟਰੀ ਨਾ ਪੜ੍ਹਾਓ, ਉਹਨੂੰ ਸਮਾਜ ਦੀਆਂ ਕੁਝ ਚੀਜ਼ਾਂ ਚੰਗੀਆਂ ਨਾ ਸਿਖਾਓ, ਹਨਾ। ਪਹਿਲਾਂ ਤਾਂ ਉਹਨਾਂ ਗੱਲਾਂ ਤੋਂ ਤੋੜਤਾ ਕਿ ਸੋਸ਼ਲ ਸਾਇੰਸਸ ਦੀ ਲੋੜ ਨਹੀਂਗੀ, ਇਹਨੂੰ ਸਿੱਧਾ ਹੀ ਜੌਬ ਵਾਲੇ ਪਾਸੇ ਕਰੋ। ਉਹਨੂੰ ਪਹਿਲਾਂ ਪੜ੍ਹਾਈ ਨਾਲੋਂ ਤੋੜਿਆ, ਉਸ ਤੋਂ ਬਾਅਦ ਨੌਕਰੀ ਵੀ ਨਹੀਂ ਮਿਲਣੀ, ਉਹ ਨਾ ਤਾਂ ਗਿਆਨ ਹਾਸਲ ਕਰ ਸਕਿਆ ਨਾ ਨੌਕਰੀ ਹਾਸਲ ਕਰ ਸਕਿਆ। ਇਸ ਤਰ੍ਹਾਂ ਦਾ ਜਿਹੜਾ ਨੌਜਵਾਨ ਉਹ ਬਣਾਉਂਦੇ ਪੈਦਾ ਕਰਦੇ ਜਾ ਰਹੇ ਆ, ਤੇ ਉਹ ਨੌਜਵਾਨ ਕਿਸੇ ਨਾ ਕਿਸੇ ਤਰੀਕੇ ਗਲਤ ਤਰੀਕੇ ਰਾਹੀਂ ਆਪਦਾ ਰੁਜ਼ਗਾਰ ਲੈਣ ਲਈ ਕਾਹਲੇ ਆ, ਹਨਾ, ਕਿਸੇ ਨਾ ਕਿਸੇ ਤਰੀਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਲਈ ਕਾਹਲੇ ਆ।
ਜਿਵੇਂ ਭਗਵੰਤ ਮਾਨ ਸਾਹਿਬ ਦਾ ਦਾਅਵਾ ਸੀ ਕਿ ਬਾਹਰੋਂ ਇੱਥੇ ਆਉਣਗੇ, ਤੇ ਹੁਣ ਉਹ ਅਫਸੋਸ ਪ੍ਰਗਟ ਕਰ ਰਹੇ ਨੇ ਵੀ ਅਮਰੀਕਾ ਨੂੰ ਇੰਜ ਨਹੀਂ ਕਰਨਾ ਚਾਹੀਦਾ, ਅਮਰੀਕਾ ਗਲਤ ਕਰ ਰਿਹਾ ਹੈ। ਇਹ ਸਾਰੇ ਕੁਝ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਦੋਂ ਗਦਰ ਪਾਰਟੀ ਦਾ ਇੱਕ ਜਦੋਂ ਇਹ ਪੂਰਾ ਸਿਸਟਮ ਚੱਲਿਆ, ਅਸਲ ਵਿੱਚ ਉਦੋਂ ਵੀ ਲੋਕ ਬਾਹਰ ਗਏ ਤੇ ਉਹਨਾਂ ਨੇ ਦੇਖਿਆ ਸਾਡੇ ਨਾਲ ਏਡੀ ਦੁਰਗਤੀ ਹੋਈ ਆ, ਹਨਾ। ਉਦੋਂ ਵੀ ਇਹ ਗੱਲ, ਉਦੋਂ ਨਾਅਰੇ ਘੜੇ ਗਏ ਕਿ ਦੇਸੋਂ ਮਿਲਣ ਧੱਕੇ ਪਰਦੇਸੋਂ ਮਿਲੇ ਢੋਈ ਨਾ, ਦੇਸ਼ ਚੋਂ ਮਿਲਣ ਧੱਕੇ ਪਰਦੇਸ ਤੋਂ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ, ਹਨਾ।
ਵਾਹ,
ਉਹ ਸਾਡਾ ਉਹਨਾਂ ਪਰਦੇਸੀਆਂ ਦੇਸ਼ ਕੋਈ ਨਹੀਂਗਾ। ਉਹ ਨਾ ਤਾਂ ਪੰਜਾਬ ਨੂੰ ਅਪਣਾ ਸਕੇ, ਕਿਉਂਕਿ ਪੰਜਾਬ ਵਿੱਚ ਜਿੱਡਾ ਸੰਕਟ ਆ, ਪੰਜਾਬ ਦੀਆਂ ਸਰਕਾਰਾਂ ਨੇ ਜੋ ਪੰਜਾਬ ਦਾ ਜੋ ਬੇੜਾ ਗਰਕ ਕੀਤਾ ਕਿ ਸਾਨੂੰ ਲੱਗਦਾ ਕਿ ਆ ਪੰਜਾਬ ਤੋਂ ਹੋਰ ਕਿਤੇ ਬਾਹਰ ਜਾਂਦੇ ਰਹੀਏ, ਪੰਜਾਬ 'ਚ ਤਾਂ ਕੁਛ ਹੱਲ ਨਹੀਂ ਹੋਣਾਗਾ। ਉਹ ਇੱਥੋਂ ਦੀ ਸਰਕਾਰਾਂ ਦੀ ਹੀ ਦੇਣ ਹੈ ਨਾ। ਉਸੇ 'ਚ ਉਹ ਬਾਹਰ ਗਏ, ਬਾਹਰ ਵੀ ਕਿਸੇ ਨੇ ਉਹਨਾਂ ਨੂੰ ਅਪਣਾਇਆ ਨਹੀਂਗਾ, ਉਹਨਾਂ ਨੂੰ ਫੇਰ ਜਿਹੜਾ ਧੱਕ ਕੇ ਇੱਥੇ ਸੁੱਟਿਆ ਹੈਗਾ।
ਤੇ ਭਗਵੰਤ ਮਾਨ ਸਾਹਿਬ ਹੋਰਾਂ ਦਾ ਜਿਹੜਾ ਬਦਲਾਅ ਸੀ, ਇਨਕਲਾਬ ਸੀ, ਫਿਰ ਉਹ ਕਿੱਧਰ ਗਿਆ?
ਜੀ ਇਹ ਬਦਲਾਅ ਸਾਡੇ ਸਾਹਮਣੇ ਆਇਆ। ਬਦਲਣਾ ਉਹ ਇਹੀ ਚਾਹੁੰਦੇ ਸੀਗੇ ਕਿ ਜਿਸ ਤਰ੍ਹਾਂ ਪਿੱਛੇ ਜਿਸ ਤਰ੍ਹਾਂ ਸਿਸਟਮ ਚੱਲਦਾ ਆਇਆ, ਉਹਨੂੰ ਹੋਰ ਤੇਜ਼ੀ ਨਾਲ ਜਿਹੜਾ ਉਹ ਕੀਤਾ ਕਿ ਪੰਜਾਬ ਜੇ ਖੋਖਲਾ ਕਰ ਗਈਆਂ ਪਿਛਲੀਆਂ ਸਰਕਾਰਾਂ, ਤਾਂ ਇਹਨਾਂ ਨੇ ਕਿਹਾ ਕਿ ਹੋਰ ਖੋਖਲਾ, ਨਵੇਂ ਤਰੀਕੇ ਨਾਲ ਖੋਖਲਾ ਕਿਸ ਤਰ੍ਹਾਂ ਕਰਨਾ, ਤਾਂ ਉਹ ਬਦਲਾਅ ਲੈ ਕੇ ਆਏ ਕਿ ਬਈ ਨਵੇਂ ਤਰੀਕੇ ਨਾਲ ਖੋਖਲਾ ਕਰੀਏ, ਇਹਨੂੰ ਇਨਕਲਾਬ ਦੇ ਨਾਂ ਤੋਂ ਖੋਖਲਾ ਕਰੀਏ, ਹਨਾ। ਪੱਗਾਂ ਬੰਨ੍ਹ ਕੇ ਕਿ ਭਗਤ ਸਿੰਘ ਦੀ ਗੱਲ ਕਰਕੇ ਅਸੀਂ, ਹਨਾ, ਭਗਤ ਸਿੰਘ ਦੇ ਵਿਚਾਰ ਤਾਂ ਤੁਸੀਂ ਪੜ੍ਹੋ ਪਹਿਲਾਂ ਕੀ ਸੀਗੇ, ਹਨਾ। ਕਰਤਾਰ ਸਿੰਘ ਸਰਾਭੇ ਦੇ ਹਾਣ ਦੇ ਬਣੋ ਕਿਸ ਤਰ੍ਹਾਂ, ਕਰਤਾਰ ਸਿੰਘ ਸਰਾਭੇ ਨੇ ਜਿਹੜੇ ਉਹ ਪ੍ਰਵਾਸੀ ਜਿਹੜੇ ਬਾਹਰਲੇ ਮੁਲਕਾਂ 'ਚ ਗਏ ਨੌਜਵਾਨ, ਉਹਨਾਂ ਦੀ ਗੱਲ ਕਿਸ ਤਰ੍ਹਾਂ ਰੱਖੀ ਹੈ, ਕਿਸ ਤਰ੍ਹਾਂ ਉਹਨਾਂ ਦੀ ਲੜਾਈ ਜਿਹੜੀ ਇਸ ਦੇਸ਼ ਦੇ ਵਿੱਚ ਲੜੀ ਹੈ, ਤੁਸੀਂ ਉਹ ਲੜਾਈ ਲੜਨ ਜੋਗੇ ਨਹੀਂ। ਤੁਸੀਂ ਦੇਖੋ ਇਹ ਇਸ ਕੇਂਦਰ ਸਰਕਾਰ ਤੱਕ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਗੇ। ਇਹ ਕੇਂਦਰ ਦੀ ਚੀਜ਼ਾਂ ਵੀ ਲਾਗੂ ਕਰ ਰਹੇ ਆ। ਇਵਨ ਕਿ ਜਦੋਂ ਪਿਛਲੇ ਦਿਨੀ ਹਰਜੋਤ ਸਿੰਘ ਬੈਂਸ ਨੂੰ ਸਵਾਲ ਕੀਤਾ ਜਾਂਦਾ ਕਿ ਤੁਸੀਂ ਐਜੂਕੇਸ਼ਨ ਦੇ ਵਿੱਚ ਕੇਂਦਰ ਦੀਆਂ ਨੀਤੀਆਂ ਕਿਉਂ ਲਾਗੂ ਕਰ ਰਹੇ ਹੋ? ਉਹ ਕਹਿੰਦਾ ਅਸੀਂ ਤਾਂ ਫੰਡ ਲੈਣ ਲਈ ਕਮਲ ਦੇ ਫੁੱਲ ਵੀ ਸਾਨੂੰ ਲਾਉਣੇ ਪਏ ਸੀ, ਉਹ ਵੀ ਲਾ ਦਾਂਗੇ। ਮਤਲਬ ਕਿ ਇਹਨਾਂ ਨੂੰ ਪੈਸਾ ਦਿਸ ਜੇ, ਪੈਸਾ ਕਿਵੇਂ ਬਣ ਜੇ, ਹਨਾ, ਸਾਡਾ ਪੈਸਾ ਕਿਵੇਂ ਬਣੇ, ਅਸੀਂ ਫੰਡ ਕਿੱਥੋਂ ਲੈ ਲਈਏ, ਹਨਾ। ਇਸ ਰਾਹੀਂ ਉਹ ਇੱਥੇ ਮੋਦੀ ਸਰਕਾਰ ਦੇ ਥੱਲੇ ਲੱਗਣ ਨੂੰ ਵੀ ਤਿਆਰ ਆ, ਬਾਹਰਲੇ ਮੁਲਕਾਂ ਦੇ ਵੀ ਲੱਗਣ ਨੂੰ ਤਿਆਰ ਆ, ਕਿਉਂਕਿ ਪੰਜਾਬ ਨੇ ਬਾਹਰਲੇ ਮੁਲਕਾਂ ਚੋਂ ਵੀ ਕਰਜ਼ਾ ਲੈਣਾ, ਹਨਾ, ਕੇਂਦਰ ਸਰਕਾਰ ਤੋਂ ਵੀ ਕਰਜ਼ਾ ਲੈਣਾ। ਉਹ ਸਾਰੀਆਂ ਚੀਜ਼ਾਂ ਜਿਸ ਤਰ੍ਹਾਂ ਦਾ ਇਹਨਾਂ ਦਾ ਸੰਕਟ ਆ, ਇਹ ਉਹਦੇ ਵਿੱਚੋਂ ਬੋਲ ਨਹੀਂ ਸਕਦੇ, ਇਹਨਾਂ ਦੀਆਂ ਜ਼ਬਾਨਾਂ ਦੇ ਤਾਲੇ ਲੱਗੇ ਹੋਏ ਆ। ਇਹ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਕਸੂਤੀ ਸਥਿਤੀ ਵਿੱਚ ਫਸੇ ਹੋਏ ਆ, ਕਿਉਂਕਿ ਇਹ ਇਹਦੇ ਵਿੱਚੋਂ ਨਿਕਲਣਾ ਵੀ ਨਹੀਂ ਚਾਹੁੰਦੇ। ਅਸਲ ਵਿੱਚ ਇਹਨਾਂ ਦੀਆਂ ਪਾਲਿਸੀਆਂ ਇਸ ਤਰ੍ਹਾਂ ਦੀਆਂ ਕਿ ਲੋਕਾਂ ਨੂੰ ਕਿਸ ਤਰ੍ਹਾਂ, ਕਿਉਂਕਿ ਇਹ ਜਿਸ ਤਰ੍ਹਾਂ ਦੀ ਗੱਲਾਂ ਲੈ ਕੇ ਆਏ ਸੀ ਅੱਜ ਉਹ ਨਹੀਂ ਕਰ ਰਹੇਗੇ। ਅਸਲ ਵਿੱਚ ਬਦਲਾਅ ਇਹ ਹੋਇਆ ਹੈਗਾ, ਜੇ ਅਸੀਂ ਬਦਲਾਅ ਨੂੰ ਸਮਝੀਏ ਕਿ ਬਦਲਾਅ ਇਸ ਗੱਲ ਦਾ ਹੋਇਆ ਕਿ ਜਿਹੜੀਆਂ ਗੱਲਾਂ ਇਹ ਉਦੋਂ ਕਰਦੇ ਸੀਗੇ ਅੱਜ ਉਹ ਨਹੀਂ ਕਰ ਰਹੇਗੇ। ਦੇਖੋ ਕਿੱਡਾ ਵੱਡਾ ਬਦਲਾਅ ਆਇਆ ਇਸ ਪੰਜਾਬ ਦੇ ਵਿੱਚ, ਹਨਾ। ਇਹ ਹਾਂ, ਇਹ ਕਿੱਡਾ ਵੱਡਾ ਬਦਲਾਅ ਜਿਹੜਾ ਪੰਜਾਬ ਦੇ ਵਿੱਚ ਆਇਆ ਕਿ ਜਿਹੜੇ ਬਦਲਾਅ ਦੀ ਗੱਲ ਕਰ ਉਹੀ ਬਦਲ ਗਏ ਆ, ਹਨਾ, ਉਹ ਆਪਦੀਆਂ ਗੱਲਾਂ ਤੋਂ ਮੁੱਕਰ ਗਏ ਆ।
ਮਤਲਬ ਬਦਲਾਅ ਲਿਆਉਣ ਵਾਲੇ ਹੀ ਬਦਲ ਗਏ।
ਤੇ ਇਸ ਗੱਲ ਲਈ ਮੈਂ ਇਸ ਗੱਲ ਨੂੰ ਜੇ ਕੰਕਰੀਟ ਕਰਨਾ ਹੋਵੇ, ਮਤਲਬ ਕੰਕਲੂਡ ਕਰਨਾ ਹੋਵੇ, ਤਾਂ ਜਦੋਂ ਗਦਰ ਪਾਰਟੀ ਵੇਲੇ ਵੀ ਇਹ ਗੱਲ ਚੱਲੀ ਕਿ ਉਹ ਨੌਜਵਾਨ ਜਿਹੜੇ ਬਾਹਰ ਗਏ ਆ ਉਹਨਾਂ ਦਾ ਹੱਲ ਬਾਹਰ ਜਾਣਾ ਨਹੀਂ ਹੈ, ਇੱਥੋਂ ਇਹ ਰੁਜ਼ਗਾਰ ਦਾ ਹੱਲ, ਇੱਥੋਂ ਦੇ ਸੰਕਟ ਦਾ ਹੱਲ ਇਹ ਕਦੇ ਵੀ ਨਹੀਂ ਹੈ ਕਿ ਤੁਸੀਂ ਇਸ ਸੰਕਟ ਚੋਂ ਭੱਜ ਜਾਓ। ਇਹ ਸੰਕਟ ਤੁਹਾਨੂੰ ਫੇਸ ਕਰਨਾ ਪੈਣਾ। ਇੱਥੋਂ ਦੇ ਨੌਜਵਾਨਾਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਜਿਹੜਾ ਇਸ ਸੰਕਟ ਦੇ ਹੱਲ ਲਈ ਸਾਨੂੰ ਇੱਥੇ ਲੜਨਾ ਪੈਣਾ, ਹਨਾ। ਜਿਹੜੇ ਨੌਜਵਾਨ ਬਾਹਰੋਂ ਆਏ ਆ ਉਹਨਾਂ ਨੂੰ ਇਸ ਗੱਲ ਸਮਝਣੀ ਪੈਣੀ ਆ ਕਿ ਇਹ ਸੰਕਟ ਇਸ ਦੇਸ਼ ਦਾ ਸੰਕਟ ਆ, ਹਨਾ, ਅਮਰੀਕਾ ਦਾ ਜਾਂ ਕਿਸੇ ਹੋਰ ਤੇ ਪਾਈਏ ਅਸੀਂ ਇਸ ਗੱਲ ਨਾਲ ਨਹੀਂ ਹੈ। ਇੱਥੇ ਰੁਜ਼ਗਾਰ ਨਹੀਂ ਪੈਦਾ ਹੋਇਆ, ਇੱਥੋਂ ਦੀ ਸਰਕਾਰੀ ਸੰਸਥਾਵਾਂ ਖਤਮ ਕੀਤੀਆਂ ਗਈਆਂ ਹੌਲੀ ਹੌਲੀ, ਰੁਜ਼ਗਾਰ ਖਤਮ ਕੀਤਾ ਗਿਆ, ਜਿਹੜੀਆਂ ਖਾਲੀ ਪੋਸਟਾਂ ਉੱਥੇ ਜੌਬ ਨਹੀਂ ਕੱਢੀ ਜਾਂਦੀ ਗੀ। ਇਹ ਸਾਰਾ ਸੰਕਟ ਜਿਹੜਾ ਇੱਥੋਂ ਦੀ ਸਰਕਾਰ ਨੇ ਹੱਲ ਕਰਨਾ, ਪੰਜਾਬ ਸਰਕਾਰ ਨੇ ਹੱਲ ਕਰਨਾ, ਕੇਂਦਰ ਸਰਕਾਰ ਨੇ ਹੱਲ ਕਰਨਾ। ਇਹਦੇ ਖਿਲਾਫ ਲੜਾਈ ਜਿਹੜੀ ਉਹ ਸਾਨੂੰ ਇਹਦੇ ਖਿਲਾਫ ਸਿੱਧਤ ਕਰਨੀ ਪੈਣੀ ਆ। ਉਹਨਾਂ ਨੌਜਵਾਨਾਂ ਨੂੰ ਇਹ ਗੱਲ ਸਮਝਣ ਦੀ ਲੋੜ ਆ ਕਿ ਪ੍ਰਵਾਸ ਕਰਨਾ ਹੱਲ ਨਹੀਂ ਹੈ, ਹੱਲ ਇੱਥੇ ਰਹਿ ਕੇ ਲੜਾਈ ਕਰਨਾ। ਇਹ ਸਰਕਾਰ ਜਿਹੜੇ ਨੇ ਭਗਤ ਸਿੰਘ ਦਾ ਨਾਂ ਵਰਤਿਆ, ਜਿਨ੍ਹਾਂ ਨੇ ਕਰਤਾਰ ਸਿੰਘ ਸਰਾਭੇ ਦਾ ਨਾਂ ਵਰਤਿਆ, ਜਿਨ੍ਹਾਂ ਨੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਦਿੱਤਾ, ਉਹਨਾਂ ਨੂੰ ਉਹ ਜਿਹੜਾ ਸਾਡੇ ਨਾਲ ਦਗਾ ਕਮਾਇਆ ਹੈਗਾ, ਸਾਡੇ ਨਾਲ ਜਿਹੜਾ ਧਰੋਹ ਕੀਤਾ ਹੈਗਾ, ਸਾਨੂੰ ਉਹਦਾ ਜਵਾਬ ਲੈਣਾ ਚਾਹੀਦਾ। ਉਹਨਾਂ ਨੌਜਵਾਨਾਂ ਨੂੰ ਅਸੀਂ ਵੀਡੀਓ ਦੇਖ ਰਹੇ ਸੀਗੇ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਦੇ ਪਰਿਵਾਰ ਵਿਲਕ ਰਹੇ ਆ, ਰੋ ਰਹੇ ਆ, ਕਿ ਕਿਸ ਤਰ੍ਹਾਂ ਪੈਸੇ ਲਾ ਕੇ ਉਹਨਾਂ ਨੇ ਭੇਜੇ ਆ, ਕਿਸ ਤਰ੍ਹਾਂ ਇੱਕ ਪਰਿਵਾਰ ਦਾ ਜਿਹੜਾ ਮੁੰਡਾ ਸੀ ਉਹ ਮੁੜਿਆ ਹੀ ਨਹੀਂਗਾ, ਰਾਤ ਦਾ ਰੋਂਦਾ ਰਿਹਾ ਤੇ ਪਤਾ ਨਹੀਂ ਕਿੱਥੇ ਚਲਾ ਗਿਆ, ਉਹ ਕਹਿੰਦੇ ਪਤਾ ਨਹੀਂ ਸੁਸਾਈਡ ਨਾ ਕਰ ਲੇ। ਅਸਲ ਦੇ ਵਿੱਚ ਇਹ ਹੱਲ ਨਹੀਂ ਹੈ। ਉਹਨਾਂ ਦੀ ਨਿਰਾਸ਼ਾ ਦਾ ਹੱਲ ਇੱਥੇ ਉਦੋਂ ਹੀ ਨਿਕਲਣਾ ਜਦੋਂ ਇਹ ਨੌਜਵਾਨ ਇਹਨਾਂ ਦੇ ਗਲ ਪੈਣਗੇ, ਜਿਨ੍ਹਾਂ ਤੋਂ ਇਹ ਟਲਦੇ ਰਹੇ ਆ, ਜਿਨ੍ਹਾਂ ਤੋਂ ਅੱਜ ਵੀ ਇਹ ਟਲਦੇ ਆ, ਜਿਨ੍ਹਾਂ ਤੇ ਅੱਜ ਵੀ ਇਹ ਜਿਹੜੀਆਂ ਚੀਜ਼ਾਂ ਹੱਲ ਕਰਨ ਵਾਲੇ ਪਾਸੇ ਨੂੰ ਤੁਰ ਰਹੇਗੇ, ਹੋਰ ਪਾਸੇ ਗੱਲ ਨੂੰ ਉਲਝਾਇਆ ਜਾ ਰਿਹਾ। ਸਾਡੇ ਨੌਜਵਾਨਾਂ ਨੂੰ ਸਮਝਣਾ ਪੈਣਾ, ਸਾਡੇ ਲੋਕਾਂ ਨੂੰ ਵੀ ਸਮਝਣਾ ਪੈਣਾ ਕਿ ਜਿਹੜਾ ਇਹਦਾ ਹੱਲ ਜਿਹੜਾ ਇੱਥੋਂ ਦੀ ਸਰਕਾਰ ਨੇ ਕਰਨਾ, ਇਹਨਾਂ ਖਿਲਾਫ ਸਾਨੂੰ ਇਕੱਠੇ ਹੋ ਕੇ ਬੋਲਣਾ ਚਾਹੀਦਾ।
ਬਿਲਕੁਲ ਜੀ, ਅੱਜ ਜਿੰਨੀਆਂ ਪਾਰਟੀਆਂ ਬੋਲ ਰਹੀਆਂ ਨੇ, ਆਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਇਹ ਸਾਰੇ ਦੋਸ਼ੀ ਨੇ।
ਇਹ ਸਾਰੇ ਕਟਹਿਰੇ 'ਚ ਨੇ, ਇਹ ਸਾਰੇ ਜ਼ਿੰਮੇਵਾਰ ਨੇ। ਅਕਾਲੀ ਦਲ ਦੀ ਵੀ ਸਰਕਾਰ ਰਹੀ, ਕਾਂਗਰਸ ਦੀ ਵੀ ਸਰਕਾਰ ਰਹੀ, ਹੁਣ ਆਮ ਆਦਮੀ ਪਾਰਟੀ ਦੀ ਵੀ ਹੈਗੀ ਆ, ਬੀਜੇਪੀ ਸੈਂਟਰ 'ਚ ਵੀ ਆ, 20 ਸਟੇਟਾਂ 'ਚ ਵੀ ਆ। ਫਿਰ ਕੋਸਦੇ ਕਿਹਨੂੰ ਆ, ਦੋਸ਼ ਕਿਹਨੂੰ ਦਿੰਦੇ ਆ, ਫਿਰ ਜ਼ਿੰਮੇਵਾਰ ਕੌਣ ਆ? ਸਵਾਲ ਇਹ ਆ ਕਿ ਜ਼ਿੰਮੇਵਾਰ ਕੌਣ ਆ? ਜੇ ਲੱਖਾਂ ਮੁੰਡੇ ਕੁੜੀਆਂ ਨੂੰ ਹਰ ਸਾਲ ਜਾਣਾ ਪੈਂਦਾ, ਕੇਰਲ ਦੀ ਇੱਕ ਐਮਪੀ ਕੁੜੀ ਨੇ ਪਾਰਲੀਮੈਂਟ 'ਚ ਅੰਕੜੇ ਦਿੱਤੇ ਕਿ ਹਰ ਸਾਲ ਇੰਨੇ ਲੱਖ, ਇੰਨੇ ਲੱਖ, ਇੰਨੇ ਲੱਖ ਜਾਂਦੇ ਨੇ, ਤੇ ਫਿਰ ਲੱਖਾਂ ਜਿਹੜੇ ਦੇਸ਼ ਨੂੰ ਛੱਡ ਕੇ ਜਾ ਰਹੇ ਨੇ, ਉਹ ਦੇਸ਼ ਦੀਆਂ ਸਰਕਾਰਾਂ ਸ਼ਰਮ ਆਉਣੀ ਚਾਹੀਦੀ ਹੈ, ਡੁੱਬ ਮਰਨਾ ਚਾਹੀਦਾ ਇਹਨਾਂ ਨੂੰ ਕਿ ਇਹ ਗੱਲਾਂ ਕਰਦੇ ਨੇ, ਕਿਹੜੇ ਮੂੰਹ ਨਾਲ ਵਿਸ਼ਵ ਗੁਰੂ ਕਹਿ ਲੈਂਦੇ ਨੇ ਆਪਣੇ ਆਪ ਨੂੰ। ਔਰ ਅੱਜ ਇਹ ਜਿਹੜੀ ਭਗਵੰਤ ਮਾਨ ਸਰਕਾਰ ਆ, ਦੇਖੋ ਜਿਹੋ ਜਿਹਾ ਬਦਲਾਅ ਤੁਸੀਂ ਲਿਆਂਦਾ, ਇਦਾਂ ਹੀ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਦਲ ਦੇਣਾ। ਜਿਵੇਂ ਪਹਿਲਾਂ ਸੁਖਬੀਰ ਬਾਦਲ ਹੋਰੀ ਹੁਣ ਲੱਭਦੇ ਫਿਰਦੇ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਦੋ ਹੀ ਜਿੱਤ ਜਾਣ। ਚਾਰ ਬੰਦੇ ਖੜੇ ਕਰਨ ਲਈ ਜਿਮਨੀ ਚੋਣਾਂ 'ਚ ਅਕਾਲੀ ਦਲ ਨੂੰ ਨਹੀਂ ਲੱਭੇ। ਕਿਸੇ ਟਾਈਮ ਸੁਖਬੀਰ ਨੂੰ ਲੱਗਦਾ ਸੀ ਕਿ 25 ਸਾਲ ਰਾਜ ਕਰਨਾ। ਐਸੇ ਤਰ੍ਹਾਂ ਸੱਤਾ ਦਿਮਾਗ ਖਰਾਬ ਕਰ ਦਿੰਦੀ ਆ। ਇਹ ਚਿੱਟੇ ਦੇ ਨਸ਼ੇ ਨਾਲੋਂ ਭੈੜਾ ਨਸ਼ਾ ਹਕੂਮਤ ਦਾ ਅੱਜ ਚੜਿਆ ਤੁਹਾਨੂੰ। ਤਾਂ ਮੈਨੂੰ ਇਹ ਗੱਲ ਕਹਿਣ 'ਚ ਕੋਈ ਦਿੱਕਤ ਨਹੀਂ ਗੀ। ਭਗਵੰਤ ਮਾਨ ਜੀ, ਰੰਗਲੇ ਪੰਜਾਬ ਦੀ ਗੱਲ ਕਰਦੇ ਸੀ ਤੁਸੀਂ, ਕਹਿੰਦੇ ਸੀ ਗੋਰੇ ਆ ਕੇ ਕਰਨਗੇ, ਪਤਾ ਉਹ ਜੁਮਲੇਬਾਜ਼ੀ ਸੀ, ਪਰ ਇੱਥੋਂ ਦੇ ਜਾਣੇ ਕਿਵੇਂ ਰੋਕੇ ਜਾਣ ਬਾਹਰਲੇ ਦੇਸ਼ਾਂ 'ਚ, ਉਹਦੇ ਬਾਰੇ ਗੱਲ ਕਰੋ। ਤੁਸੀਂ ਕੇਂਦਰ ਤੇ ਸੁੱਟੀ ਜਾਂਦੇ ਆ, ਕੇਂਦਰ ਤੁਹਾਡੇ ਤੇ ਸੁੱਟੀ ਜਾਂਦਾ, ਜ਼ਿੰਮੇਵਾਰ ਕੌਣ ਹੈ? ਤੁਸੀਂ ਸਾਰੇ ਜ਼ਿੰਮੇਵਾਰ ਹੋ ਜੋ ਬੇੜਾ ਗਰਕ ਲੋਕਾਂ ਦਾ ਹੋ ਰਿਹਾ ਹੈ। ਤੀਰਥ ਜੀ, ਬਹੁਤ ਸ਼ੁਕਰੀਆ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।